46501, 46502, 46503।
103। ਚਲੋ ਜੀ, ਆ ਦਿਓ ਸਤਨਾਮ ਨੂੰ ਵਧਾਈਆਂ।
ਉਹਦੇ ਵਿੱਚ ਦੋ ਜੋੜ ਨੇ, ਉਹ ਰੇਨ ਛੱਡਦਾ। ਜਿਹੜੀ ਆਪਣੇ ਮੰਨ ਲਾ ਵੀ ਤਾਹਾਂ ਤੋਂ ਲੈ ਕੇ ਟਰੈਕਟਰ ਤੋਂ ਕਰਾਉਂਦੀ ਆ, ਉਹਦੇ ਤਾਰ ਦੇ ਵਿੱਚ ਦੋ ਜੋੜ ਨੇ, ਉਹ ਰੇਨ ਛੱਡਦਾ।
ਉਹ ਗੱਲ ਸੁਣ, ਜਦੋਂ ਉਹ ਪੈਸੇ ਦਿਓ, ਪੈਸੇ ਵੀ ਉਹਦੀ ਦਿਓ ਪਾਉਣ ਸਾਰ ਹੀ ਫਿਰ 4000 ਰੁਪਇਆ, ਹੁਣ 2000 ਖਰਚ ਜੇ ਕਿਤੋਂ ਪਾਉਂਦਾ, ਉਹ ਕਿੱਥੋਂ ਦੇਊਗਾ? ਕਰਾ ਤਾਂ ਉਹਦੀ ਹੈ, ਜੋ ਪੈਸੇ ਦੇ ਤੇ ਪਾ ਦਾ ਬਸ।
ਉਹ 40,000 ਵੀ ਫੇਰ ਹੀ ਦੇਊ ਉਹ, ਜੇ ਮੂਹਰੇ 10 20 ਕਿੱਲੇ ਮਿਲਣਗੇ ਉਹਨੂੰ, ਕਿੱਲੇ ਦੀ ਖਾਤਰ ਤਾਂ
ਉਹੀ ਤੈਨੂੰ ਮੈਂ ਕਹੀ ਜਾਂਦਾ ਫਿਰ।
ਇੱਕ ਆ ਮੈਸੀ ਟਰੈਕਟਰ ਵਿਕਾਊ ਹੈ 9500 ਤੇ ਇਹਦੀ ਬੋਲੀ ਹੋਊ 11 ਵਜੇ। ਅੱਜ ਆਪਣੇ ਪਿੰਡ ਦੀ ਸੁਸਾਇਟੀ ਵਿੱਚ ਸੰਦਾਂ ਦੀ ਬੋਲੀ ਹੋਣ ਜਾ ਰਹੀ ਹੈ ਤੇ ਆ ਸਾਰੇ ਲੋਕ ਇਕੱਠੇ ਹੋਏ ਨੇ।
ਬਾਰੂ ਮਗਰ ਪਾਊ।
ਕਿਵੇਂ? ਲਓ ਬਾਈ, ਬੋਲੀ ਸਟਾਰਟ ਹੋਣ ਜਾ ਰਹੀ ਹੈ।
ਤਿੰਨ ਤੂੜੀਆਂ ਦੀ ਬੋਲੀ ਕਰਨੀ ਆਪਾਂ। ਬੋਲੀ ਪਹਿਲੀ ਸ਼ਰਤ ਹੈ, ਬੋਲੀ 30,000 ਤੋਂ ਸ਼ੁਰੂ ਹੋਊਗੀ, ਬਿਨਾਂ ਰਿਪੇਅਰ ਤੋਂ ਦੇਵਾਂਗੇ। ਰਿਪੇਅਰ ਅਗਲਾ ਚੰਗੀ ਕਰਾਵੇ, ਮਾੜੀ ਕਰਾਵੇ, ਸਾਡੀ ਰਿਪੇਅਰ ਅਗਲੇ ਨੂੰ ਪਸੰਦ ਨਹੀਂ ਆਉਂਦੀ। ਜਿਹੋ ਜਿਹੀ ਮਰਜ਼ੀ ਕਰਾਓ, ਬਲੇਡ ਉਹਦੇ ਨਵੇਂ ਲੱਗੇ ਸਾਹ ਦੇ, ਪਾਸਾ ਬਦਲ ਕੇ ਚੱਲ ਜੂ ਕੰਮ। ਆਪਦੀ ਚੰਗੀ ਕਰਾਓ, ਮਾੜੀ ਕਰਾਓ। 30,000 ਤੋਂ ਸ਼ੁਰੂ ਕਰਾਂਗੇ ਬੋਲੀ। 5 ਅਪ੍ਰੈਲ ਨੂੰ ਮਸ਼ੀਨ ਦੇ ਦਾਂਗੇ, 5 ਮਈ ਨੂੰ ਮਸ਼ੀਨ ਲਵਾਂਗੇ। ਉਸ ਤੋਂ ਬਾਅਦ ਰੱਖੂਗਾ।
ਕਰਦੇ ਬਈ ਰਹਿ ਜਾਂਦੇ ਤੂੜੀ ਕਈ ਵਾਰੀ।
ਚੱਲ 10 ਮਈ ਕਰ ਲਓ, 10 ਮਈ ਤੋਂ ਬਾਅਦ 1500 ਰੁਪਇਆ ਕਿਰਾਇਆ ਲਊ। 5 ਮਈ ਤੱਕ ਨਿਬੜ ਜਾਣਾ ਵੈਸੇ, ਜਦੋਂ ਕੋਈ 10 ਮਈ ਕਰ ਲਓ, ਕੋਈ ਗੱਲ ਨਹੀਂ।
ਐ ਕਰ ਲੋ ਵੀ ਬਾਹਰ ਨਾ ਲਿਜਾਵੇ ਇੱਥੇ ਜੇ ਤੂੜੀ।
ਉਹ ਯਾਰ, ਜੇ ਇੱਥੇ 5-4 ਦਿਨ ਲੱਗਣੇ ਹੋਏ ਤਾਂ ਅਗਲਾ ਲਾ ਲੂਗਾ, ਵੀ ਬਾਹਰ ਨਾ ਲੈ ਕੇ ਜਾਇਓ।
10 ਮਈ ਤੱਕ ਕਿਸੇ ਹਾਲ ਵੀ ਨਹੀਂ।
ਉਹ ਯਾਰ, ਕਈ ਵਾਰ ਰਹਿ ਜਾਂਦਾ ਕਿਸੇ ਦਾ।
ਜਿਹੜਾ ਬਾਹਰ ਨਾ ਲਿਜਾਵੇ ਯਾਰ, ਐ ਰੱਖੋ ਯਾਰ।
ਰੁਪਏ ਦੇ ਪੈਸੇ ਆਪੀ ਦਿਓ ਬੰਦਾ।
ਉਹ ਤਾਂ ਹੀ ਕਰਾਊ, ਚੰਗੀ ਕਰਾਵੇ, ਮਾੜੀ ਕਰਾਵੇ।
ਨਹੀਂ, ਇਹ ਕਹਿੰਦੇ ਤੁਹਾਨੂੰ ਫਿਰ ਵੀ ਕੋਲ ਰੋਲਾ ਜਿਹਾ ਰਹਿ ਜਾਂਦਾ ਹੈ ਵੀ ਭਾਈ ਸਿਕਿਉਰਿਟੀ ਨਹੀਂ ਦਿੰਦੀ ਪੈਸੇ।
ਆਪ ਦਾ
ਕਰਾਵੇ ਨਾ ਕਰਾਵੇ।
ਦੀ ਗੱਲ ਹੈ ਵੀ 30,000 ਤੋਂ ਬੋਲੀ ਸ਼ੁਰੂ ਹੈ। ਰਿਪੇਅਰ ਅਗਲਾ ਆਪਦੀ ਆਪ ਕਰਾਓ, ਚੰਗੀ ਕਰਾਓ, ਮਾੜੀ ਕਰਾਓ। ਬਲੇਡ ਉਹਦੇ ਨਵੇਂ ਲੱਗੇ ਹੋਏ ਨੇ, ਇੱਕ ਪਾਸਾ ਬਿਲਕੁਲ ਵਧੀਆ ਪਿਆ, ਉਹ ਘੁਮਾ ਕੇ ਚੱਲ
ਚਲੋ ਗਾਹਾਂ ਬਾਅਦ ਲੈ ਭਾਈ, ਲਿਖਿਆ ਨਾ।
ਸਿਕਿਉਰਿਟੀ ਦਿਓ, 1000 ਰੁਪਇਆ ਸਿਕਿਉਰਿਟੀ ਆ। ਬੋਲੀ ਕਿਹੜਾ ਦੇਣੀ ਪਊਗੀ। ਮਸ਼ੀਨਾਂ ਇੱਕੋ ਰੇਟ ਤੇ ਲੱਗਣਗੀਆਂ। ਜਿਹੜਾ ਪਹਿਲੇ ਨੰਬਰ ਤੇ ਹੋਊਗਾ ਉਹਦੀ ਪਹਿਲੀ ਮਸ਼ੀਨ ਵਾਲਾ, ਦੂਜੇ ਤੇ ਦੂਜੀ, ਤੀਜੇ ਤੇ ਤੀਜੀ।
ਦਿਓ ਸਿਕਿਉਰਿਟੀ 1000 ਰੁਪਏ ਸਿਕਿਉਰਿਟੀ ਆ, ਜਿਹਨੇ ਲੈਣੀ ਜਮ੍ਹਾਂ ਕਰਾਓ।
ਮੰਨਦਾ ਜਿੱਤ ਦੀ ਪਿਆ।
ਸਾਰਾ ਨਗਰੀ ਆ ਬਾਈ, ਇਹ ਕੀ ਕੱਲੇ
25 ਕਰ ਲਓ ਸਾਡੇ ਕੋਲ ਦਾ ਲੱਭਦਾ ਕੋਈ ਉਹ ਨਹੀਂ।
ਆਪਾਂ ਨੂੰ ਕੀ ਇਤਰਾਜ਼ ਹੈ?
ਕਰ ਲਓ।
ਹਾਂ।
ਆਪਾਂ ਇਹ ਨਹੀਂ ਕਹਿੰਦੇ ਸਾਡਾ, ਅਸੀਂ ਕਿਹੜਾ ਘਰੇ ਲੈ ਜਾਣਾ ਕੁਛ ਸਾਡਾ ਤਾਂ 25 ਕਰਦੇ ਯਾਰ।
25 ਕਰ ਲਓ।
ਕਰਦੇ 25 ਦੇ ਆਪੇ ਜਾਓ, ਆਪੇ ਜਾਣਗੇ।
ਹਾਂ, ਐਵੇਂ ਗੱਲ ਦਾ
ਆਪਾਂ ਨੂੰ ਨਗਰ ਖੁਸ਼ ਹੈ।
ਦੇਖੋ, ਅਜੇ ਤਾਂ ਕੋਈ ਗਾਹਕ ਲਾਉਣ ਨਹੀਂ ਲੱਗਿਆ ਬੋਲੀ। ਲਓ, ਹੁਣ Computer kra ਦੀ ਬੋਲੀ ਲੱਗਦੀ ਆ।
ਹੈ ਕਰਾ ਕੋਈ ਰੇਟ ਦਾ ਦੱਸੋ ਕਰਾ ਦਾ ਜਿਹੜਾ 40,000 ਸ਼ੁਰੂ ਆ।
40,000 ਤੋਂ ਸ਼ੁਰੂ।
ਮਸ਼ੀਨ ਨਾਲ ਨਿਬੜ ਗਿਆ, ਹੁਣ ਤਾਂ ਕਰਾ ਲਾ ਗਿਆ ਕੰਮ, ਮਸ਼ੀਨ ਦਾ ਨਿਬੜ ਗਿਆ।
ਕਰਾ 40,000 ਸ਼ੁਰੂ ਕਰਾਂਗੇ, ਕਰਾ ਓਕੇ ਕਰਕੇ ਦੇਵਾਂਗੇ, ਓਕੇ ਕਰਾ ਦੇ।
ਕੰਮ ਸਾਰਾ ਕਰਾ ਕੇ ਦਿਓ ਕਰਾ।
ਚੱਲਦਾ ਦੇਵਾਂਗੇ, ਚੱਲਦਾ ਲਵਾਂਗੇ ਸਾਰਾ ਓਕੇ ਕੰਮ।
ਕਹਿੰਦੇ ਸਾਰਾ ਕੰਮ ਕਾਰ ਓਕੇ ਕਰਕੇ ਦੇਵਾਂਗੇ, ਵੀ Computer kra ਦਾ ਸਾਰਾ ਕੰਮ।
ਅਸੀਂ ਚੈੱਕ ਕਰਾ ਕੇ ਖੜਾਇਆ ਹੋਇਆ, ਉਹਦਾ ਚੈੱਕ ਕਰਾ ਕੇ ਦੇਵਾਂਗੇ। ਸੀਜ਼ਨ ਦਾ ਕਰਨੀ ਪਊਗੀ।
ਇੱਕ ਤਾਂ ਬਾਈ ਯਾਰ ਉਹਦੀ ਤਾਰ ਬਦਲਣ ਵਾਲੀ ਆ, ਉਹਦੇ ਵਿੱਚ ਦੋ ਜੋੜ ਨੇ, ਉਹ ਰੇਂ ਛੱਡਦਾ। ਜਿਹੜੀ ਆਪਣੇ ਮੰਨ ਲਾ ਵੀ ਤਾਹਾਂ ਤੋਂ ਲੈ ਕੇ ਟਰੈਕਟਰ ਤੋਂ ਕਰਾਉਂਦੀ ਆ, ਉਹਦੇ ਤਾਰ ਦੇ ਵਿੱਚ ਦੋ ਜੋੜ ਨੇ, ਉਹ ਰੇਂ ਛੱਡਦਾ।
ਤਾਰ ਵੀ ਭਰ ਲੈਣੇ ਤੂੰ ਲੈਣਾ।
ਉਹਦਾ ਭਰਤੀ
ਲੈਣਾ ਨਹੀਂ ਤਾਂ ਹੀ ਕਹਿੰਦਾ।
ਨਾ ਨਾ, ਫਿਰ ਠੀਕ ਆ ਗੱਲ ਜਿਹੜੀ।
ਵੀ ਦੱਸਿਆ ਤਾਂ ਚੰਗੀ ਗੱਲ ਹੈ, ਕੋਈ ਮਾੜੀ ਗੱਲ।
ਉਹ ਰੇਂ ਛੱਡੀ ਜਾਂਦਾ ਯਾਰ।
ਇੱਧਰ ਦੋ ਬਲੌਗ ਹੋਰ ਬਣ ਰਹੇ ਨੇ, ਇੱਕ ਬੱਬੂ ਡਾਕਟਰ ਬਣਾ ਰਿਹਾ ਹੈ। ਚਲੋ ਲਾਓ ਯਾਰ ਕੋਈ ਤਾਂ।
ਉਹ ਤਾਂ ਫਿਰ ਉਹਨੇ ਭਰ ਰੱਖੇ ਬਈ ਸਟੋਰ 40 ਉਹਦਾ ਭਰ 30,000 ਰੁਪਇਆ ਜੇ ਨਾ ਭਰ ਤਾਂ ਫਿਰ ਘਟ ਜਾਂਦਾ।
ਦੇਖੋ ਬਾਈ, ਹਜੇ ਤਾਂ ਕੋਈ ਨਹੀਂ ਕੁਸਕਿਆ।
Computer kra ਵਾਲੇ ਦੋ ਜਾਣੇ ਤਾਂ ਹੋ ਗਏ, ਲਿਖ ਲਿਆ ਦੋ ਜਾਣਿਆਂ ਦਾ ਨਾਮ ਆ।
ਕੋਈ ਗੱਲ ਨਹੀਂ।
ਕਾਹਲੀ ਕਰੀ ਜਾਂਦੇ ਨੇ, ਕਹਿੰਦੇ ਛੇਤੀ ਛੇਤੀ ਬੋਲੀ ਕਰਾਓ।
ਹੈਗਾ ਬਾਈ ਕੋਈ ਹੋਰ ਦੱਸੋ ਕਿਹੜਾ ਕੌਣ?
ਆ ਭੈਣ ਦੀ ਬੁੱਧੀ ਤੂੰ ਕਰਕੇ ਤਾਂ ਯਾਰ ਭੈਣ ਦੀ ਰਾਹੀ ਆ।
ਲਓ ਬਾਈ, ਬੇਨਤੀ ਹੈ ਜੀ, 40,000 ਤੋਂ ਸ਼ੁਰੂ ਆ ਬੋਲੀ, ਠੀਕ ਹੈ? ਜਿਹੜੇ ਟੁੱਟੂਗੀ ਜੇ ਸਿਰ 10,000 ਰੁਪਏ ਮੌਕੇ ਤੇ ਭਰਾਵਾਂਗੇ। ਜਿਹੜੇ ਬਾਕੀ ਦੇ ਪੈਸੇ ਰਹਿ ਜਾਣਗੇ, ਉਹ ਪੈਸੇ ਲੈ ਕੇ ਫੇਰ ਕਰਾਹ ਮਿਲੂਗਾ, ਨਹੀਂ ਮਿਲਦਾ ਕਰਾਹ। ਠੀਕ ਹੈ? ਸਾਰੇ ਪੈਸੇ ਲੈ ਕੇ ਫੇਰ ਕਰਾਹ ਪਵਾਵਾਂਗੇ। ਪਹਿਲਾਂ ਅਸੀਂ ਫਿਰ ਬਹੁਤ ਦੁਖੀ ਹੋ ਜਾਂਦੇ ਬਾਅਦ 'ਚ। ਫਿਰ ਕੋਈ ਦਿੰਦਾ ਨਹੀਂ, ਕੋਈ 10 ਦੇ ਕਦੇ 5 ਦੇ ਤਾ, ਫਿਰ ਨਾ ਕੋਈ ਸਾਡੇ ਰਾਹ ਚ ਆਵੇ ਗੱਲ। ਠੀਕ ਹੈ? ਪੈਸੇ ਸਾਰੇ ਦੇ ਕੇ ਫੇਰ ਚੀਜ਼ ਮਿਲਣੀ ਆ, ਚੀਜ਼ ਓਕੇ ਕਰਾ ਕੇ ਦੇਵਾਂਗੇ। ਜਿਹੜੇ ਮਿਸਤਰੀ ਕਹੋਗੇ ਸਮਰਾ ਦਾਂਗੇ।
ਕਰਾ ਦੱਸ ਦੇ ਬਾਈ, ਕਿੰਨੇ ਤੋਂ ਕਿੰਨੇ ਤਾਈਂ?
ਕਰਾਹ ਸਾਰਾ ਸੀਜ਼ਨ ਆ, ਕੋਈ ਚੱਕਰ ਨਹੀਂ।
31 ਜੁਲਾਈ ਥਾਈ ਹੈ।
ਕੋਈ ਚੱਕਰ ਕਰਾ
ਨਹੀਂ, ਕਢਾ ਕੇ ਨਹੀਂ ਜਾਂਦੇ, ਗੱਲ ਸਹੀ ਹੈ ਉਹਦੀ। ਕਢਾ ਕੇ ਨਹੀਂ ਜਾਂਦੇ ਮਹੀਨਾ ਮਹੀਨਾ 31 ਜੁਲਾਈ ਥਾਈ ਕਰ ਲੋ।
ਬਾਅਦ ਚ ਫਿਰ ਅਗਲਾ ਆਏ ਨਹੀਂ ਕਢਾਇਆ, ਆਏ ਨਹੀਂ ਕਢਾਇਆ।
31 ਜੁਲਾਈ ਤਾਂ ਵਾਧੂ ਹੋ ਗਿਆ, ਨੰਬਰ।
ਯਾਰ ਲੱਗ ਜੇ ਨਾ ਰਹੇ, ਫਿਰ ਕਢਾ ਕੇ ਨਹੀਂ ਜਾਂਦੇ ਜੈਬ।
ਆ 1 ਮਈ ਤੋਂ ਕਹਿੰਦੇ ਕਹਾ ਪਊ ਬਈ ਫਿਰ।
1 ਮਈ ਤੋਂ ਯਾਰ ਕਰਾ ਆਲੂ ਵਾਲੇ ਚ ਆਪਾਂ ਨੂੰ ਕੱਲ ਨੂੰ ਭਰੇ।
ਵਾਧੂ ਪਾ ਲੈ ਪੈਸੇ ਦੇ।
ਹਾਂ, ਕੀ ਹੈ, ਕੱਲ ਤੋਂ ਲੈ ਜਾਓ।
ਉਧਰੋਂ ਲਾ 31 ਜੁਲਾਈ ਕਰ।
ਯਾਰ ਆਪਾਂ ਨੂੰ ਕੀ ਪੈਸੇ ਦੇ ਕੇ ਕੱਲ ਨੂੰ ਲਿਆ ਸਕਦਾ।
ਪੈਸੇ ਵੀ ਦਊ।
ਹੁਣ ਤਾਂ ਹੁਣ ਚਾਹੀਦਾ।
ਯਾਰ ਪੈਸੇ ਦੇ ਕੇ ਕਦੋਂ ਲੈ ਜੇ ਯਾਰ, ਕੀ ਗੱਲ ਹੈ, ਕਿਰਾਇਆ ਹੀ ਲਾਉਣਾ।
ਉਹ ਗੱਲ ਸੁਣ, ਜਦੋਂ ਉਹ ਪੈਸੇ ਦੇਊ, ਪੈਸੇ ਵੀ ਉਹਦੀ ਦੇਊ ਪਾਉਣ ਸਾਰ ਹੀ, ਫਿਰ 7000 ਰੁਪਇਆ ਹੁਣ 2000 ਖਰਚ ਜੇ ਕਿਤੋਂ ਪਾਉਂਦਾ, ਉਹ ਕਿੱਥੋਂ ਦੇਊਗਾ? ਕਰਾ ਤਾਂ ਉਹਦੀ ਹੈ, ਜੋ ਪੈਸੇ ਦੇ ਤੇ ਪਾ ਲਾ ਬਸ।
40,000 ਵੀ ਤੇਰੀ ਦੇਊ ਉਹ ਜੇ ਮੂਹਰੇ 10 20 ਕਿੱਲੇ ਮਿਲਣਗੇ ਉਹਨੂੰ, ਕਿੱਲੇ ਦੀ ਖਾਤਰ ਤਾਂ।
ਉਹੀ ਤੈਨੂੰ ਮੈਂ ਕਹੀ ਜਾਂਦਾ ਫਿਰ, ਉਹੀ ਕਹਿੰਦਾ।
ਬੋਲੀ ਕੋਈ ਦੰਦਾ ਨਹੀਂ, ਰੌਲਾ ਜ਼ਿਆਦਾ ਪਾਉਂਦੇ ਨੇ।
ਪਾ ਦੇ 500।
ਬੋਲ ਵੀ। 46,500 ਹੋ ਗਿਆ ਬਈ ਸਤਨਾਮ ਦਾ। 41 ਹੋ ਗਿਆ ਬਈ ਚਿੱਟੇ ਦਾ।
500 ਰੁਪਏ।
41,500।
41,500 ਤੇ ਬਾਗੀ ਬੋਲੀ।
45,000, 45,000 ਹੋਇਆ ਚਿੱਟੇ ਦਾ ਬਈ।
500 ਕਰ।
45,500। 46,000 ਹੋਇਆ ਚਿੱਟੇ ਦਾ।
ਸਤਨਾਮ ਤੇ ਜਗਸੀਰ ਸਿੰਘ ਬੋਲੀ ਲਾ ਰਹੇ ਨੇ।
ਪਾ ਦੇ 500।
46,500।
ਚਲੋ ਕਾਕਾ ਜੀ।
ਕਰ ਲੈਣ ਦੇ ਰਾਇ ਅਗਲੇ ਨੂੰ, ਮਨ ਦੀ ਰਾਇ ਕਰ ਲੈ।
46,500 ਤੇ ਆ ਕੇ ਰੁਕ ਗਏ। ਹੁਣ ਦੇਖੋ ਕਿਹਦੇ ਕਿੰਨੀ ਜਾਂਦਾ ਹੈ। ਬੋਲੀ ਘੱਟ ਲਾਉਂਦੇ ਨੇ, ਚਿਹੇਡਾ ਜ਼ਿਆਦਾ ਕਰਦੇ ਨੇ।
46,500 ਸਤਨਾਮ ਦਾ ਬਈ। ਬਸ 46,501, 46,502, 46,503।
103। ਚਲੋ ਜੀ।
ਚਲੋ ਠੀਕ ਹੈ ਹੁਣ।
ਆ ਦਿਓ ਸਤਨਾਮ ਨੂੰ ਵਧਾਈਆਂ।
ਹੈਗਾ ਮੈਸੀ, ਉਹ ਪੁਰਾਣੇ ਦੋ ਮਸ਼ੀਨਾਂ ਜਿਹਨੇ ਲੈਣੀਆਂ ਨਹੀਂ ਆ, ਦੇਖ ਸਕਦਾ। ਚੱਲਦੀਆਂ ਮਸ਼ੀਨਾਂ ਨੇਗੀਆਂ, ਪਰਾਲੀ ਦੇ ਇੱਕ ਮਾੜੀ ਗਰਾਰੀ ਪੈਂਦੀ ਆ, ਉਰਲੀ ਮਸ਼ੀਨ ਜਮਾਂ ਚੱਲਦੀ ਆ।
ਆਹ ਦੋ ਜ਼ੀਰੋ ਡਰਿਲ ਮਸ਼ੀਨਾਂ ਨੇ ਤੇ ਇਹ ਲੈ ਸਕਦਾ ਜਿਹਨੇ ਲੈਣੀਆਂ ਨੇ।
ਇੱਕ ਆ ਮੈਸੀ ਟਰੈਕਟਰ ਵਿਕਾਊ ਹੈ 9500, ਤੇ ਇਹਦੀ ਬੋਲੀ ਹੋਊ 11 ਵਜੇ। ਕਰੋ ਚੈੱਕ। ਲਓ ਬਈ, ਸੇਵਾ ਹੋ ਰਹੀ ਹੈ। ਠੰਡੇ ਠੁੰਡੇ ਲੈ ਆਏ। ਬਾਈ ਬਾਈ ਜਾ, ਬਾਈ ਜਾ।